ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਲक्कीਵੈ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰਸਾਨਾ ਅੱਜ ਅਸੀਂ ਸਮੂਹ ਵਾਲਮੀਕੀ ਜਥੇਬੰਦੀਆਂ ਅਤੇ ਮਜਬੀ ਸਿੱਖ ਸਮਾਜ ਦੀਆਂ ਪ੍ਰਮੁੱਖ ਜਥੇਬੰਦੀਆਂ ਦੇ ਜਿਹੜੇ ਮੁੱਖ ਆਗੂ ਆ ਅੱਜ ਅਸੀਂ ਡੀਸੀ ਸਾਹਿਬ ਰਾਹੀਂ ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਭੇਜਿਆ ਵਾ ਜਿਹਦੇ ਵਿੱਚ ਐਸੀ ਸਮਾਜ ਦੇ ਨਾਲ ਸੰਬੰਧਿਤ ਵੱਖ-ਵੱਖ ਮੁੱਦੇ ਸੀਗੇ ਔਰ ਜਿਹੜੇ ਕਾਫੀ ਸਮੇਂ ਤੋਂ ਪੈਂਡਿੰਗ ਸੀਗੇ ਔਰ ਇਸ ਬੰਦੇ ਵਿੱਚ ਜਦੋਂ ਵੀ ਡੀਸੀਪੀ ਲਾਂਡਰਡਰ ਸਾਹਿਬ ਨੂੰ ਮਿਲਿਆ ਤੇ ਉਹਨਾਂ ਦਾ ਜਿਹੜਾ ਰਵਈਆ ਜਿਹੜਾ ਬੜਾ ਤਾਨਾਸ਼ਾਹੀ ਤੇ ਨਾਦਰਸ਼ਾਹੀ ਰਵਈਆ ਸੀਗਾ ਜੋ ਕਿ ਇੱਕ ਬਹੁਤ ਚਿੰਤਾ ਦਾ ਵਿਸ਼ੇ ਹੈ ਕਿਉਂਕਿ ਪਿਛਲੇ ਸਮੇਂ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੀ ਫਤਮਾ ਦੀ ਜਿਹੜੀ ਬੇਦਵੀ ਹੋਈ ਸੀਗੀ ਔਰ ਇਹੀ ਸਮਾਜ ਦੇ ਜਿਹੜੇ ਆਗੂ ਸੀਗੇ ਜਿਨ੍ਹਾਂ ਨੇ ਉਸ ਚੀਜ਼ ਨੂੰ ਜਿਹੜਾ ਕਿ ਆਪਸੀ ਭਾਈਚਾਰੇ 'ਚ ਖੋਟ ਨਾ ਪਵੇ ਔਰ ਪ੍ਰਸ਼ਾਸਨ ਦੀ ਇੱਕ ਵਧੀਆ ਇਮੇਜ ਜਿਹੜੀ ਆ ਪੂਰੇ ਸਮਾਜ ਦੇ ਵਿੱਚ ਲੈ ਕੇ ਗਏ ਸੀਗੇ ਅੱਜ ਉਹੀ ਜਿਹੜੇ ਸਮਾਜ ਦੇ ਆਗੂ ਆ ਜਦੋਂ ਐਸੀ ਸਮਾਜ ਨਾਲ ਸੰਬੰਧਿਤ ਕੰਪਲੇਂਟਾਂ ਲੈ ਕੇ ਜਦੋਂ ਰਿਸਿਪੀ ਸਾਧ ਨਾਲ ਮਿਲੇ ਆ ਔਰ ਉਹਨਾਂ ਨੇ ਸੱਦਿਆਂ ਇਹ ਪਰਚੇ ਕਰਨ ਦੀਆਂ ਧਮਕੀਆਂ ਔਰ ਦੂਸਰਾ ਮੈਂ ਇੱਕ ਹੋਰ ਇਥੇ ਗੱਲ ਵਿਸ਼ੇਸ਼ ਤੌਰ ਤੇ ਕਹਿਣਾ ਚਾਹਾਂਗਾ ਕਿ ਸੀਐਮ ਸਾਹਿਬ ਵੱਲੋਂ ਜਿਹੜੀਆਂ ਵਿਸ਼ੇਸ਼ ਸਾਨੂੰ ਹਦਾਇਤਾਂ ਮਿਲੀਆਂ ਵਾ ਜੀ ਕਿ ਅਸੀਂ ਸਿੱਧੇ ਇੰਕਾਊਂਟਰ ਕਰਾਂਗੇ ਔਰ ਮੈਂ ਇਥੇ ਪੁੱਛਣਾ ਚਾਹਾਂਗਾ ਸੀਐਮ ਸਾਹਿਬ ਕੋ ਵੀ ਔਰ ਪੰਜਾਬ ਦੇ ਡੀਜੀਪੀ ਸਾਹਿਬ ਕੋ ਵੀ ਕਿ ਸਮਾਜ ਦੀ ਤੁਸੀਂ ਆਵਾਜ਼ ਦਬਾਣਾ ਚਾਹੁੰਦੇ ਆ ਪਰ ਸਮਾਜ ਦੱਬਣ ਵਾਲਾ ਨਹੀਂ ਹੈ ਔਰ ਅਸੀਂ ਅਸੀਂ ਸਮਾਜ ਦੀ ਜਿਹੜੀ ਆਵਾਜ਼ ਲਗਾਤਾਰ ਚੁਕਦੇ ਚੁਕਦੇ ਰਵਾਂਗੇ ਔਰ ਐਸੇ ਅੱਜ ਅਸੀਂ ਭਗਵੰਤ ਮਾਨ ਜੀ ਕੋ ਇੱਕ ਮੰਗ ਪੱਤਰ ਆਹੀ ਮੰਗ ਕੀਤੀ ਆ ਕਿ ਅਸੀਂ ਜਿਹੜੇ ਸਾਨਾ ਸ਼ਾਈ ਜਿਹੜੇ ਅਫਸਰ ਆ ਇਹਨਾਂ ਦੀ ਬਦਲੀ ਕੀਤੀ ਜਾਵੇ ਔਰ ਜਿਹੜਾ ਜਿਹੜੀਆਂ ਦਰਖਾਸਤਾਂ ਪੈਂਡਿੰਗ ਆ ਜੋ ਇਹਨਾਂ ਨੇ ਜਬਰੀ ਡੀਸੀਪੀ ਲਾਣ ਆਰਡਰ ਨੇ ਜਿਹੜਾ ਜਬਰੀ ਉਹਨਾਂ ਨੂੰ ਬੰਦ ਕਰ ਦਿੱਤਾ ਵਾ ਔਰ ਉਹਨਾਂ ਨੂੰ ਰੀਓਪਨ ਕਰਕੇ ਜਿਹੜਾ ਸਮਾਜ ਨੂੰ ਨਿਆਂ ਦਿੱਤਾ ਜਾਵੇ ਜੇਕਰ ਨਹੀਂ ਕਰਦੇ ਤੇ ਸਮੂਹ ਵਾਲਮੀਕੀ ਔਰ ਮਜਬੀ ਸੇਖੇ ਸਮਾਜ ਦੀ ਜਥੇਬੰਦੀਆਂ ਵੱਲੋਂ ਮਿਤੀ 2 4 2025 ਨੂੰ ਜਿਹੜਾ ਕਚੈਰੀ ਚੌਂਗ ਵਿਖੇ ਜਿਹੜਾ ਵਿਸ਼ਾਲ ਧਰਨਾ ਪਰਦਸ਼ਿਤ ਕੀਤਾ ਜਾਵੇਗਾ ਜਿਹਦੀ ਜ਼ਿੰਮੇਵਾਰੀ ਸਰਕਾਰ ਦੇ ਪ੍ਰਸ਼ਾਸਨ ਦੀ ਹੋਵੇਗੀ ਮੈਂ ਚੇਅਰਮੈਨ ਡਾਕਟਰ ਬੀ ਆਰ ਅਮੇਦ ਦਾ ਭਲਾਇਮ ਚ ਸਾਰਿਆਂ ਨੂੰ ਬਹੁਤ ਆਦਰ ਸਹਿਤ ਜੈ ਵਾਲਮੀਕੀ ਜੈ ਭੀਨ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲक्की ਵੈਦ ਜੀ ਔਰ ਵਾਲਮੀਕੀ ਸਮਾਧੀ ਔਰ ਮਜਬੀਸਕ ਸਮਾਧੀਆਂ ਸਾਰੇ ਪ੍ਰਮੁੱਖ ਲੋਕਾਂ ਦੀ ਇੱਕ ਵਫ਼ਦ ਜਿਹੜਾ ਉਹ ਅੱਜ ਡੀ ਸਾਹਿਬ ਨੂੰ ਮਿਲਿਆ ਆ ਜਿੱਥੇ ਇਹਨਾਂ ਨੇ ਬਹੁਤ ਸਾਰੀਆਂ ਆਪਣੀਆਂ ਮੰਗਾਂ ਰੱਖੀਆਂ ਉੱਤੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਸਬੰਧਤ ਜਿਹੜੇ ਲਾਅਨ ਆਰਡਰ ਦੇ ਅਫਸਰ ਹੈ ਉਹਨਾਂ ਦਾ ਜਿਹੜਾ ਰਵਈਆ ਜਿਹੜਾ ਹੈ ਸਮਾਜ ਦੇ ਲੋਕਾਂ ਦੇ ਨਾਲ ਉਹਨਾਂ ਦੀ ਗੱਲ ਨੂੰ ਕਹਿੰਦੇ ਜੀ ਉਹ ਠੀਕ ਠਾਕ ਨਾ ਨਹੀਂ ਸੁਣਦੇ ਜੋ ਮੈਨੂੰ ਵੀ ਇੱਥੇ ਆ ਕੇ ਪਤਾ ਲੱਗਾ ਜੋ ਸਾਥੀਆਂ ਨਾਲ ਗੱਲ ਹੋਈ ਹੈ ਔਰ ਮੈਂ ਲਾਉਣ ਆਟ ਦੇ ਅਫਸਰ ਵਿਜੇ ਆਲਮ ਜੀ ਨੂੰ ਅਸੀਂ ਕਹਾਂਗੇ ਕਿ ਇਹ ਜਦੋਂ ਵੀ ਜਥੇਬੰਦੀ ਆਉਣ ਕਿਉਂਕਿ ਇਹ ਉਹੀ ਲੋਕ ਨੇ ਇਹ ਉਹੀ ਜਥੇਬੰਦੀਆਂ ਨੇ ਜਿਨ੍ਹਾਂ ਨੇ ਅੰਮ੍ਰਿਤਸਰ ਦੇ ਅੰਦਰ ਜਦੋਂ-ਜਦੋਂ ਪ੍ਰਸ਼ਾਸਨ ਨੂੰ ਲੋੜ ਪਈ ਹੈ ਇਹ ਜਥੇਬੰਦੀਆਂ ਹਮੇਸ਼ਾ ਹੀ ਪ੍ਰਸ਼ਾਸਨ ਦਾ ਸਾਥ ਦਿੰਦੀਆਂ ਨੇ ਪਰ ਜਿਹੜੇ ਪ੍ਰਸ਼ਾਸਨ ਦੇ ਜਥੇ ਜਿਹੜੇ ਅਫੀਸਰ ਨੇ ਇਹਨਾਂ ਜਥੇਬੰਦੀਆਂ ਦੇ ਨਾਲ ਉਹਨਾਂ ਦੀ ਗੱਲ ਹੀ ਨਹੀਂ ਸੁਣਨਗੇ ਜਾਂ ਉਹਨਾਂ ਨਾਲ ਇੱਕ ਸਹੀ ਮਿਲਵਰਤਾ ਨਹੀਂ ਕਰਨਗੇ ਤੇ ਇਹ ਬੜੀ ਦੁੱਖਾਂ ਦੀ ਗੱਲ ਹੈ ਜਿਹਦੇ ਕਰਕੇ ਇਹਨਾਂ ਨੇ ਮੰਗ ਪੱਤਰ ਜਿਹੜਾ ਅੱਜ ਦਿੱਤਾ ਆ। ਚਾਹ ਦੇਖੋ ਜੀ ADC ਪੀ ਸਾਹਿਬ ਦਾ ਕਾਲ ਮੈਨੂੰ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਆਣ ਕੇ ਮਿਲੋ ਲੇਕਿਨ ਇਹ ਆ ਕਿ ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਮੰਗ ਪੱਤਰ ਆ ਉਹ ਅਸੀਂ ਆਪਣਾ ਦੇ ਕੇ ਉੱਥੇ ਤਰੀਕੇ ਦੇ ਨਾਲ ਉਹ ਫਿਰ ਜਦੋਂ ਇਹਨਾਂ ਨੂੰ ਬੁਲਾਉਣਗੇ ਨੌਤਾ ਦੇਣਗੇ ਲक्की ਵੈਜੀ ਉਹ ਨੰਗਸੰਗ ਜਥੇਬੰਦੀਆਂ ਨੂੰ ਅਸੀਂ ਉਹਨਾਂ ਦੇ ਨਾਲ ਬੈਠ ਕੇ ਆਪਣੀ ਗੱਲ ਵੀ ਰੱਖਾਂਗੇ ਔਰ ਉਹਨਾਂ ਦੀ ਗੱਲ ਵੀ ਸੁਣਾਂਗੇ। ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਹੈ ਮੈਂ ਬਾਬਾ ਲਾਡੀਨਾਥ ਭਗਵਾਨ ਵਾਲਮੀਕੀ ਸਮਾਜ ਸੇਵਾ ਸੋਸਾਇਟੀ ਡਾਇਰੈਕਟਰ ਪੰਜਾਬ ਭਾਰਤ ਵੱਲੋਂ ਜੋ ਕਿ ਅੱਜ ਵੱਖ-ਵੱਖ ਮਸਲਿਆਂ ਨੂੰ ਲੈ ਕੇ ਅੱਜ ਡੀਸੀ ਸਾਹਿਬ ਨੂੰ ਮਿਲੇ ਆ ਜੋ ਬਹੁਤ ਹੀ ਜੋ ਮਾੜੀ ਗੱਲ ਹੈ ਜੋ ਜਿਹੜੇ ਸਰਕਾਰੀ ਅਫਸਰ ਨੇ ਜੋ ਆਨਗਾਰੀ ਕਰਦੇ ਨੇ ਸਮਾਜ ਦੀ ਕੋਈ ਵੀ ਗੱਲ ਰੱਖਦੇ ਆ ਤੇ ਜਿਹੜੇ ਅਫਸਰ ਆਨਗਾਰੀ ਕਰਦੇ ਆ ਜੋ ਸਾਨੂੰ ਬਾਬਾ ਸਾਹਿਬ ਨੇ ਅਧਿਕਾਰ ਦਿੱਤਾ ਹੈ ਧਰਨਿਆਂ ਦਾ પોતા ਨੂੰ ਪਤਾ ਹੀ ਏ ਕਿ ਜਦੋਂ ਸਾਨੂੰ ਕੁਰਸੀਆਂ ਤੇ ਬੈਠ ਕੇ ਇਨਸਾਫ ਨਹੀਂ ਮਿਲਦਾ ਤੇ ਸਾਨੂੰ ਰੋੜਾਂ ਤੇ ਉਤਰਨਾ ਪੈਂਦਾ ਏ ਅਸੀਂ ਭਗਵੰਤ ਮਾਨ ਗਾੜੀ ਵੀ ਬੇਨਤੀ ਕਰਦੇ ਆ ਕਿ ਜਿਹੜੇ ਤੁਹਾਡਾ ਜਿਹੜਾ ਪ੍ਰਸ਼ਾਸਨ ਆ ਥੋੜਾ ਇਹਦੇ ਉੱਤੇ ਧਿਆਨ ਦਿਓ ਇਹ ਜੋ ਬਹੁਤ ਹੀ ਜੋ ਸਾਡੇ ਸਮਾਜ ਦੇ ਨਾਲ ਜੋ ਆਨਾਗਰੀ ਕਰਦੇ ਨੇ ਅਸੀਂ ਬੇਨਤੀ ਕਰਦੇ ਆ ਭਗਵੰਤ ਮਾਨ ਨੂੰ ਵੀ ਥੋੜਾ ਧਿਆਨ ਰੱਖਿਆ ਜਾਵੇ ਪ੍ਰਸ਼ਾਸਨ ਵੱਲ ਜੋ ਬੋਲੇ ਸੋਨ ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੁਮੇਰਨਾ ਜੀ ਤੀਰਥ ਸਿੰਘ ਘਵਾਲੀ ਸਾਡੀ ਸ਼੍ਰੀ ਗੁਰੂ ਰਾਮਦਾਸ ਸਾਟੋ ਯੂਨੀਅਨ ਆਲ ਪੰਜਾਬ ਰਾਜ ਜੱਥੇਬੰਦੀ ਦਾ ਪੰਜਾਬ ਦਾ ਪ੍ਰਧਾਨ ਹੈ ਜੀ ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਜਿਹੜੇ ਮੈਡਮ ਜੀ ਹੈ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਸਮਾਜ ਦੀਆਂ ਸਮੂਹ ਜੱਥੇਬੰਦੀਆਂ ਵੱਲੋਂ ਸਾਂਝਾ ਮੰਗ ਪੱਤਰ ਹੈ ਤੇ ਮੰਗ ਪੱਤਰ ਦੇਣ ਦਾ ਜਿਹੜਾ ਕਾਰਨ ਹੈ ਉਹ ਸਾਡੇ ਸੀਨੀਅਰ ਆਗੂਆਂ ਨੇ ਜਿਹੜਾ ਉਹ ਪ੍ਰਸ਼ਾਸਨ ਦੇ ਔਰ মিডিਆ ਰਾਹੀਂ ਆਬਜੀ ਦੇ ਧਿਆਨ ਵਿੱਚ ਲਿਆਂਦਾ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਸਰਕਾਰ ਹੈ ਜਿਸ ਆਵਾਜ਼ ਨੂੰ ਬੰਦ ਕਰਨਾ ਚਾਹ ਰਹੀ ਹੈ ਸਰਕਾਰ ਇਸੇ ਹੀ ਰਸਤੇ ਇਹ ਸਰਕਾਰ ਸਮਾਜ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਨਮ ਲੈ ਕੇ ਬਾਹਰ ਆਈ ਹੈ ਭਗਵੰਤ ਮਾਨ ਸਾਹਿਬ ਜਿਹੜੇ ਆ ਆਪ ਧਰਨੇ ਲਾਉਂਦੇ ਦੇ ਸੀ ਅੱਜ ਭਗਵੰਤ ਮਾਨ ਧਰਨਿਆਂ ਦੀ ਆਵਾਜ਼ ਬੰਦ ਕਰਨ ਜਾ ਰਹੇ ਆ ਜੋ ਕਿ ਸਰਾਸਰ ਗਲਤ ਹੈ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਮਾਨ ਸਾਹਿਬ ਇਹ ਜਿਹੜਾ ਅਧਿਕਾਰ ਹੈ ਤੁਸੀਂ ਨਹੀਂ ਦਿੱਤਾ ਕਿ ਸਾਡੇ ਵੱਡੇ ਵਡੇਰੇ ਤੇ ਸਾਡੇ ਪੁਰਖਿਆਂ ਨੂੰ ਸਾਨੂੰ ਦਿੱਤਾ ਜੋ ਕਦੇ ਵੀ ਇਹ ਬਰਦਾਸ਼ਤ ਨਹੀਂ ਹੋਏਗਾ ਕਿ ਸਾਡੀ ਗਰੀਬ ਲੋਕਾਂ ਦੀ ਆਵਾਜ਼ ਜਿਹੜੀ ਆ ਉਹਨੂੰ ਬੰਦ ਕੀਤਾ ਜਾਵੇ ਸਾਡੀਆਂ ਸਮਾਜ ਦੀਆਂ ਜੱਥੇਬੰਦੀਆਂ ਨੇ ਜਿਹੜੀ ਕਾਲ ਦਿੱਤੀ ਹੈ ਜੇ ਤੇ ਸਰਕਾਰ ਨੇ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਤੇ ਬਹੁਤ ਵਧੀਆ ਸਾਡੇ ਜਿਹੜੇ ਪਿੰਡਕ ਪਏ ਮਸਲੇ ਆ ਉਹਨਾਂ ਨੂੰ ਤੁਰੰਤ ਹੱਲ ਕੀਤਾ ਜਾਵੇ ਆਗਰਵਾਈਜ਼ ਜੇਕਰ ਪ੍ਰਸ਼ਾਸਨ ਨੇ ਉਹਦੇ ਵਿੱਚ ਕੋਈ ਅਨਾਂਕਾਨੀ ਕੀਤੀ ਤੇ ਭਾਈ ਅਸੀਂ ਸੰਘਰਸ਼ ਲਈ ਮਜਬੂਰ ਹੋਵਾਂਗੇ ਸਰਕਾਰ ਜੋ ਕਰਨਾ ਚਾਹੁੰਦੀ ਹੈ ਸੋ ਕਰ ਲਵੇ ਅਸੀਂ ਸਰਕਾਰ ਨੂੰ ਚੈਲੰਜ ਨਹੀਂ ਕਰਦੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਗਰੀਬ ਲੋਕਾਂ ਦੀ ਆਵਾਜ਼ ਹੈ ਇਹ ਹੱਕ ਤੇ ਸੱਚ ਦੀ ਆਵਾਜ਼ ਹੈ ਇੱਥੇ ਕੋਈ ਕਿਸੇ ਦੇ ਨਾਲ ਵਿਤਕਰਾ ਨਹੀਂ ਕੀਤਾ ਜਾਣਾ ਚਾਹੀਦਾ ਜੇ ਸੜਕਾਂ ਤੇ ਲੋਕ ਆ ਰਹੇ ਤੇ ਉਹਨਾਂ ਦੀ ਮਜਬੂਰੀ ਹੈ ਜੇ ਧਰਨੇ ਲਵਾਉਣ ਤੋਂ ਸੱਚੀ ਮੁੱੱਚੀ ਤੁਸੀਂ ਲੋਕਾਂ ਨੂੰ ਸੰਤੁਸ਼ਟ ਕਰਨਾ ਚਾਹੁੰਦੇ ਹੋ ਤੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਕੋਲੇ ਜਿੱਦਾਂ ਦਾਵੀ ਮਸਲਾ ਆਉਂਦਾ ਉਹਨੂੰ ਤੁਰੰਤ ਹੱਲ ਕੀਤਾ ਜਾਵੇ ਉਹਨੂੰ ਵੈਰੀਫਾਈ ਕੀਤਾ ਜਾਵੇ ਸੋ ਇਹਨਾਂ ਸ਼ਬਦਾਂ ਦੇ ਨਾਲ ਸਾਰੀਆਂ ਜਥੇਬੰਦੀਆਂ ਨੂੰ ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਰਾਜ ਜਥੇਬੰਦੀ ਵੱਲੋਂ ਭਰੋਸਾ ਦਿਵਾਉਣਾ ਹੈ ਕਿ ਜੋ ਵੀ ਜਥੇਬੰਦੀਆਂ ਕਾਲ ਕਰਨਗੀਆਂ ਮੋਢੇ ਨਾ ਮੋਢਾ ਲਾ ਕੇ ਕਦਮ ਬਾਈ ਕਦਮ ਅੱਗੇ ਵਧਾਂਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ